Tarn Taran ਸ਼ਹਿਰ ਦੇ ਮੁਹੱਲਾ ਗੋਕਲਪੁਰ ਦੇ 22 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਚੁੱਕੀ ਹੈ। ਮ੍ਰਿਤਕ ਦੀ ਲਾਸ਼ ਨੇੜਿਓਂ ਪਰਿਵਾਰ ਨੂੰ ਸਰੰਜ ਮਿਲੀ ਹੈ। ਮ੍ਰਿਤਕ ਦੀ ਪਹਿਚਾਣ ਮਨਮੋਹਨ ਸਿੰਘ ਵਜੋਂ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਰੋਂਦੇ ਕੁਰਲਾਉਂਦਿਆਂ ਹੋਇਆਂ ਦੱਸਿਆ ਹੈ ਕਿ ਮਨਮੋਹਨ ਸਿੰਘ ਨਸ਼ਿਆਂ ਦਾ ਆਦੀ ਸੀ। ਸਵੇਰੇ ਉਸ ਦੀ ਨਸ਼ੇ ਦਾ ਟੀਕਾ ਲਗਾਉਣ ਦੇ ਨਾਲ ਮੌਤ ਹੋ ਚੁੱਕੀ ਹੈ। ਉਹਨਾਂ ਦੱਸਿਆ ਹੈ ਕਿ ਮੁਹੱਲਾ ਗੋਕਲਪੁਰ, ਮੁਰਾਦਪੁਰਾ ਅਤੇ ਸ਼ਹਿਰ ਦੇ ਵਿੱਚ ਹੋਰ ਥਾਵਾਂ ਉੱਤੇ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਸਰਕਾਰ ਨਸ਼ਾ ਰੋਕਣ ਦੇ ਵਿੱਚ ਨਾਕਾਮਯਾਬ ਸਾਬਿਤ ਹੋਈ ਹੈ। ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰ ਕੋਲੋਂ ਮੰਗ ਕੀਤੀ ਗਈ ਹੈ ਕਿ ਨਸ਼ੇ ਨੂੰ ਜੜੋਂ ਖਤਮ ਕੀਤਾ ਜਾਵੇ ਤਾਂ ਕਿ ਕਿਸੇ ਵੀ ਦੀ ਮਾਂ ਦੀਆਂ ਕੁੱਖਾਂ ਸੁੰਨੀਆਂ ਨਾ ਹੋਣ।
ਕੀ ਨਾਂ ਜੀ ਆਪਣਾ?
ਮਲਕੀਤ ਸਿੰਘ।
ਅੱਛਾ, ਕੀ ਗੱਲਬਾਤ ਹੋਈ ਹੈ ਜੀ?
ਇਹ ਮੁੰਡਾ ਮਨਮੋਹਨ ਸਿੰਘ ਮਣੀ ਆ, ਗਲੀ ਲੱਖੀ ਵਾਲੀ, ਮਹੱਲਾ ਗੋਕਲਪੁਰ, tarn taran ਦਾ ਰਹਿਣ ਵਾਲਾ। ਇਹਨੇ ਰਾਤ ਦੀ ਟੀਕਾ ਲਾ ਲਿਆ ਨਸ਼ੇ ਦੇ ਓਵਰਡੋਜ਼ ਦਾ ਜ਼ਿਆਦਾ ਕਰਕੇ ਇਹਦੀ ਮੌਤ ਹੋ ਗਈ ਆ।
ਕਿੰਨੀ ਕੁ ਉਮਰ ਹੈਗੀ ਇਹਦੀ?
ਉਮਰ ਇਹਦੀ 28 ਤੋਂ 29 ਸਾਲ।
ਇਹਦੀ ਮੈਰਿਜ ਹੋਈ ਹੈ ਇਹਦੀ?
ਨਹੀਂ, ਇੱਕ ਵਾਰ ਜੀ।
ਤੇ ਇੱਕ ਬੰਨੇ ਸਰਕਾਰ ਤੇ ਵਾਅਦੇ ਕਰਦੀ ਆ ਕਿ ਨਸ਼ਾ ਜਿਹੜਾ ਵਾ ਖਤਮ ਹੋ ਚੁੱਕਾ ਪੰਜਾਬ ਦੇ ਵਿੱਚੋਂ।
ਇਹ ਸਾਰੇ ਦੇ ਵਾਅਦੇ ਖੋਖਲੇ ਆ, ਕੋਈ ਨਹੀਂ ਇਹਦਾ ਫਾਇਦਾ। ਤੁਹਾਡੇ ਸਾਹਮਣੇ ਵੇਖੋ ਹੁਣ ਇਹਦੀ ਡੈਥ ਹੋਈ ਪਈ ਆ। ਜੇਕਰ ਨਸ਼ਾ ਨਾ ਹੁੰਦਾ ਤੇ ਸ਼ਾਇਦ ਬਚਿਆ ਹੁੰਦਾ। ਨਸ਼ਾ ਤਾਂ ਆਮ ਪਾਰਟੀ ਦੀ ਸਰਕਾਰ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ ਵਾ। ਇਹਨਾਂ ਵਾਅਦੇ ਕਰਕੇ ਬਹੁਤ ਵੱਡੇ ਸਰਕਾਰ ਬਣਾਈ ਸੀ, ਨਸ਼ਾ ਬੰਦ ਕਰਾਂਗੇ।
10 ਗੁਣਾ ਨਸ਼ਾ ਵੱਧ ਚੁੱਕਾ ਜਦੋਂ ਦੀ ਸਰਕਾਰ ਬਣੀ।
ਇਹ ਬਹੁਤ ਜ਼ਿਆਦਾ ਨਸ਼ਾ ਵੱਧ ਗਿਆ ਵਾ। ਨਸ਼ੇ ਦੇ ਕਾਰਨ ਹਰ ਗਲੀ, ਹਰ ਮੁਹੱਲੇ, ਜਿੱਥੋਂ ਮਰਜ਼ੀ ਨਸ਼ਾ ਆਮ ਮਿਲਦਾ ਆ। ਗੱਲ ਕਰਨ ਕਿੱਥੋਂ ਨਹੀਂ ਮਿਲਦਾ ਸਾਡੇ ਨਾਲ, ਜੇ ਸਰਕਾਰ ਦੇ ਵਿੱਚ ਗੱਲ ਕਰਦੇ। ਹੁਣ ਆਹ ਮੁੰਡਾ, ਨੌਜਵਾਨ ਮੁੰਡਾ, ਉਹਦੀ ਮੌਤ ਹੋ ਗਈ ਆ, ਤੁਹਾਡੇ ਸਾਹਮਣੇ ਪਿਆ ਵਾ। ਤੇ ਜੇਕਰ ਇਹ ਨਸ਼ਾ ਨਾ ਮਿਲਦਾ ਹੁੰਦਾ ਤੇ ਟੀਕਾ ਨਾ ਲਾਉਂਦੇ ਤੇ ਇਹਦੀ ਨਾ ਮੌਤ ਹੁੰਦੀ। ਇਹ ਬਹੁਤ ਜ਼ਿਆਦਾ ਨਸ਼ਾ ਵਧਿਆ ਪਿਆ ਜੇ, ਸਰਕਾਰ ਨੂੰ ਇਹਦੇ ਬਾਰੇ ਕੋਈ ਧਿਆਨ ਦੇਣਾ ਚਾਹੀਦਾ। ਹਰ ਗਲੀ ਮੁਹੱਲੇ ਹੁਣ ਭਗਵੰਤ ਮਾਨ ਬਿਆਨ ਦੇਣ ਦਿਆ ਵੀ ਆਹ ਨਸ਼ੇ ਆ, ਨਸ਼ੇ ਵਾਲੇ ਨੂੰ ਘਰ ਘਰ ਜਾ ਕੇ ਫੜਾਂਗੇ, ਅਸੀਂ ਐਂ ਕਰਾਂਗੇ। ਇਹ ਪਹਿਲਾਂ ਤਾਂ ਸਾਰੇ ਵਿੱਚ ਰਲੇ, ਇੱਕ ਦੂਜੇ ਨੂੰ ਪਹਿਲਾਂ ਦੱਸੀ ਜਾਂਦੇ ਸਾਰੇ ਵੀ ਇੱਥੇ ਰੇਡ ਵੱਜਣ ਲੱਗੀ, ਨਸ਼ਾ ਸਵਾਹ ਫੜਨਾ ਨਾ, ਨਸ਼ਾ ਤਾਂ ਅੱਗੇ ਨਾਲ ਬਹੁਤ ਜ਼ਿਆਦਾ ਹੋ ਗਿਆ।
ਤੁਹਾਨੂੰ ਕੀ ਲੱਗਦਾ ਗੋਕਲਪੁਰੇ ਦੇ ਵਿੱਚ ਨਸ਼ਾ ਜਿਹੜਾ ਧੜੱਲੇ ਰੂ ਵਿਕ ਰਿਹਾ?
ਬਿਲਕੁਲ ਵਿਕਣ ਦਿਆ ਜੀ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਬਹੁਤ ਜ਼ਿਆਦਾ ਵਿਕਣ ਦਿਆ।
ਤੇ ਇਹਦੀ ਬੱਚੇ ਦੀ ਸ਼ਾਦੀ ਵੀ ਹੋਈ ਕੋਈ?
ਨਹੀਂ, ਬਿਲਕੁਲ ਕੁਆਰਾ ਹਲੇ।
ਕੀ ਮੰਗ ਕਰਦੇ ਹੁਣ ਤੁਸੀਂ, ਕੀ ਕਹਿਣਾ?
ਮੰਗ ਸਰਕਾਰ ਤੋਂ ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ। ਤੇ ਗਾਂਹ ਤੋਂ ਇਹ ਚਲੋ ਸਾਡਾ ਤਾਂ ਜਾਣ ਵਾਲਾ ਚਲੇ ਗਿਆ, ਕਿਸੇ ਦਾ ਹੀ ਬਾਜੇ ਗਾਂਹ। ਇਹ ਤੇ ਜਿਹੜਾ ਨਸ਼ਾ ਵੇਚਦੇ ਇਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਇੱਧਰ ਆ।
ਮੇਰਾ ਨਾਮ ਕੁਲਵਿੰਦਰ ਸਿੰਘ।
ਅੱਛਾ, ਕੀ ਗੱਲਬਾਤ ਹੋਈ ਹੈ ਮੁੰਡੇ ਇਹਨਾਂ ਦਾ?
ਇਹਨੇ ਨਸ਼ੇ ਦੀ ਓਵਰਡੋਜ਼ ਜ਼ਿਆਦਾ ਹੋ ਗਈ।
ਕਿੱਥੇ ਰਹਿੰਦੇ ਤੁਸੀਂ?
ਸਾਡਾ ਮਹੱਲਾ ਗੋਕਲਪੁਰ, ਮਹੱਲਾ ਲੱਖੇ ਵਾਲੀ ਗਲੀ।
ਅੱਛਾ ਜੀ, ਤੇ ਕਿੰਨੀ ਇਹਦੀ ਏਜ ਹੈਗੀ, ਕਿੰਨੀ ਉਮਰ ਇਹਦੀ?
ਇਹਦੀ 28 ਕੁ ਸਾਲ ਹੈਗੀ ਹੈ।
ਅਨਮੈਰਿਡ ਹੈ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਨਸ਼ਾ ਜਿਹੜਾ ਇੱਕ ਬੰਨੇ ਸਰਕਾਰ ਤੇ ਕਹਿ ਰਹੀ ਨਸ਼ਾ ਜਿਹੜਾ ਵਾ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ?
ਨਸ਼ਾ ਇਹ ਸਰਕਾਰ ਆਉਣ ਤੇ ਬਹੁਤ ਜ਼ਿਆਦਾ ਹੋ ਗਿਆ, 10 ਗੁਣਾ ਵੱਧ ਗਿਆ ਅੱਗੇ ਨਾਲੋਂ। ਇੱਥੇ ਤੇ ਬੱਚਾ ਬੱਚਾ ਵੇਚਦਾ ਹੁਣ ਨਸ਼ਾ, ਕੋਈ ਕਾਰਵਾਈ ਨਹੀਂ ਕਰਦਾ।
ਕਿੰਨਾ ਕੁ ਗੋਕਲਪੁਰੇ ਵਿੱਚ ਨਸ਼ਾ ਵਿਕ ਰਿਹਾ?
ਬਹੁਤ ਜ਼ਿਆਦਾ।
ਕਾਹਦਾ ਨਸ਼ਾ ਕੀਤਾ, ਕੀ ਲਗਾਇਆ ਇਹਨੇ?
ਚਿੱਟੇ ਚਿੱਟੇ ਦਾ ਜੀ।
ਚਿੱਟੇ ਦਾ ਟੀਕਾ
ਟੀਕਾ ਲਗਾਇਆ?
ਹਾਂਜੀ।
ਸਿਰਿੰਜ ਵੀ ਕੋਲੇ ਹੀ ਪਈ ਹਲੇ।
ਮੇਰਾ ਸਮਾਂ ਦੀ ਦੋਤਾ ਮੇਰਾ ਕੁਆਰਾ।
ਅੱਛਾ, ਇਹ ਤੁਹਾਡਾ ਕੀ ਲੱਗਦਾ ਹੈ?
ਮੈਂ ਤੇ ਜਿਸਾ ਕਰਨੀ ਕੱਲ ਅਜੇ ਦਾ ਖੰਭਾਂ ਮੈਂ ਕਿਹਾ ਘਰ ਬਣ ਜੇ। ਮੈਂ ਮਰ ਗਈ, ਮੇਰਾ ਗੱਭਰੂ ਪੁੱਤ ਮੈਨੂੰ ਨਹੀਂ ਲੱਭਣਾ। ਇਹਦੀ ਨਾ ਮਾਂ ਨਾ ਪਿਓ।
ਕਿੰਨਾ ਚਿਰ ਹੋ ਗਿਆ ਇਹਦੀ ਡੈਥ ਹੋਈ ਨਹੀਂ ਦੀ ਮੰਮੀ ਨੂੰ, ਡੈਡੀ ਨੂੰ?
ਇਹ ਹੋ ਗਏ ਦੋ, ਇਹਨਾਂ ਨੂੰ ਪਤਾ ਕਿੰਨਾ ਕੁ ਚਿਰ ਹੋ ਗਿਆ ਸੀ, 2 ਸਾਲ ਹੋ ਗਏ ਹੋਣੇ।
ਅੱਛਾ ਜੀ।
ਇੰਨਾ ਕੁ ਤਾਂ ਮੈਂ ਮਰ ਗਈ ਉਦੋਂ ਦੀ, ਮੈਂ ਰਹਿੰਦੀ ਇਹਦੇ ਕੋਲ।
ਅੱਛਾ, ਤੁਹਾਡੇ ਕੋਲ ਰਹਿੰਦਾ ਸੀ?
ਹਾਂ, ਮੈਂ ਝਾੜੀਆਂ 'ਚ ਉਹ ਉੱਥੇ ਰਹਿੰਦੀ ਰਹੀ ਹਾਂ। ਇਹ ਮੇਰੇ ਪੁੱਤ ਮੈਨੂੰ ਵੇਖ ਵੇਖ ਕੇ ਰੋਂਦੇ ਸੀ ਵੀ ਸਾਡੀ ਮਾਂ ਰੋਂਦੀ ਆ, ਇਹ ਮਰ ਗਈ ਆ। ਇਹਦੇ ਬਦਲੇ ਇਹ ਮੈਨੂੰ ਖੜਦੇ ਸੀ, ਮੈਂ ਜਾਂਦੀ ਨਹੀਂ। ਮੈਂ ਆਖਿਆ ਨਹੀਂ, ਇਹਨੂੰ ਨੀ ਮੈਂ ਛੱਡਣਾ, ਤੁਹਾਨੂੰ ਛੱਡ ਦੂੰਗੀ ਪੁੱਤਾਂ ਨੂੰ ਤੇ ਇਹਨੂੰ ਨਹੀਂ ਛੱਡਣਾ। ਇਹਦੀ ਮਾਂ ਹੈ ਨਹੀਂ। ਬੜਾ ਕੁਝ ਕਰਦੀ ਹੈ, ਮੈਂ ਹੀ ਪਾਲਿਆ, ਰੋਟੀ ਪਕਾ, ਸਭ ਕੁਝ ਕਰ, ਮੇਰਾ ਕੱਪੜਾ ਧੋ, ਤੇ ਮੈਂ ਇਹਦੇ ਬਿਨੋਂ ਨਹੀਂ ਸਕਦੀ। ਇਹ ਮੇਰਾ ਲੇਲਾ, ਇਹਨੇ ਮੇਰੇ ਨਾਲ ਜਿੱਥੇ ਜਾਣਾ ਮੈਂ ਇਹਨੂੰ ਖੜਨਾ।
ਤੇ ਕੀ ਮਾਤਾ ਨੇ ਕੀ ਦੇਖਿਆ ਤੂੰ ਕੀ ਲਾਇਆ ਨੇ?
ਇਹਨੇ ਉਹ ਨਸ਼ਾ ਕੀ, ਉਹ ਟੀਕਾ ਵਾ ਕਿ ਕੀ ਕੀਤਾ ਹੀ ਇਹਨੇ। ਮੈਂ ਤੇ ਪਰਸੋਂ ਚਲੀ ਗਈ ਹਾਂ, ਚੌਥ ਯਾਨੀ ਕਿ ਪਰਸੋਂ ਆਈ ਹਾਂ। ਆਣ ਕੇ ਵੇਖਿਆ ਨਾ ਫੋਨ ਕੀਤਾ। ਮੈਂ ਤਾਂ ਉੱਥੇ ਗੁੰਮ ਹੋਈ ਹਾਂ, ਮੈਂ ਨਹੀਂ ਰਹਿ ਸਕਦੀ, ਮੈਂ ਤੇ ਮਾਰੀ ਮੇਰੇ ਪੁੱਤ। ਮੈਂ
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਕੁਲਵੰਤ ਸਿੰਘ ਹੈ ਜੀ।
ਪਾਗਲ ਹੋ ਗਈ ਹਾਂ, ਮੈਂ ਪਾਗਲ ਹੋ ਗਈ ਹਾਂ।
ਅੱਛਾ, ਕੀ ਲੱਗਦਾ ਤੁਹਾਡਾ ਇਹ?
ਮੇਰੇ ਜਵਾਈ ਦਾ ਭਰਾ ਵਾ ਜੀ।
ਮੇਰਾ ਮਨੀ ਹੈ ਨਾ ਗੱਭਰੂ ਪੁੱਤ ਮੇਰਾ ਕਿੱਥੇ ਕਿੱਥੋਂ ਲੱਭੂਗੀ?
ਤੇ ਇਹ ਕਿੱਥੇ ਰਹਿ ਰਿਹਾ ਜੀ?
ਇਹ ਗੋਕਲਪੁਰਾ ਮੰਨੇ 'ਚ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ?
ਸਰਕਾਰ ਬਾਰੇ ਕਹਿਣਾ ਚਾਹੁੰਦਾ ਜੀ, ਨਸ਼ਾ ਬੰਦ ਹੋਣਾ ਚਾਹੀਦਾ ਵਾ। ਗੋਕਲ ਮੁਹੱਲੇ 'ਚ, ਮੁਰਾਦਪੁਰ 'ਚ ਸ਼ਰੇਆਮ ਨਸ਼ਾ ਵਿਕ ਰਿਹਾ ਜੀ।
ਇਹਦੀ ਕਿੰਨੀ ਏਜ ਹੈਗੀ ਹੈ? ਮੁੰਡੇ ਦਾ ਨਾਂ ਕੀ ਆ?
ਇਹਦਾ ਨਾਮ ਮਣੀ ਹੈ ਜੀ।
ਤੇ ਟੀਕਾ ਲਾ ਲਿਆ ਜੀ?
ਹਾਂਜੀ, ਟੀਕਾ ਲਾ ਲਿਆ ਜੀ ਇਹਨੇ।
ਇਹਦੇ ਬਾਈ ਮੰਮਾ ਵੀ ਹੈਗੇ, ਡੈਡੀ ਮੰਮਾ?
ਮੰਮਾ ਡੈਡੀ ਨਹੀਂ ਹੈਗੇ ਜੀ।
ਕਿੰਨੀ ਉਮਰ ਹੈਗੀ ਜੀ?
ਇਹਦੀ 28 ਕੁ ਸਾਲ ਹੈ ਜੀ ਉਮਰ।
ਜੇਕਰ ਗੱਲ ਕੀਤੀ ਤੇ ਸਰਕਾਰ ਜਿਹੜੀ ਵਾਅਦੇ ਕਰ ਰਹੀ ਤੇ ਨਸ਼ਾ ਖਤਮ ਹੋ ਗਿਆ ਪੰਜਾਬ ਦੇ ਵਿੱਚ, ਤੁਹਾਨੂੰ ਕੀ ਲੱਗਦਾ?
ਕੋਈ ਕੋਈ ਨਸ਼ਾ ਬੰਦ ਨਹੀਂ ਹੋਇਆ ਜੀ। ਸਰਕਾਰਾਂ ਝੂਠੀਆਂ ਸਾਰੀਆਂ, ਜਿਹੜੀ ਵੀ ਆਉਂਦੀ ਸਰਕਾਰ ਲਾਰੇ ਲਾਉਂਦੀ ਆ ਪੇਸ਼ਨ ਨਸ਼ਾ ਬੰਦ ਕਰ ਦਾਂਗੇ, ਪਰ ਨਸ਼ਾ ਨਹੀਂ ਬੰਦ ਕਰਦੀ ਸਰਕਾਰਾਂ। ਇੱਧਰ ਧਿਆਨ ਨਹੀਂ ਕਰਦੀ ਨਸ਼ੇ ਵੱਲੇ।
ਤੇ ਮੁੰਡੇ ਦੀ ਮੌਤ ਹੋ ਗਈ, ਡੈਥ ਹੋ ਗਈ।
ਹਾਂਜੀ, ਇਹ ਨਸ਼ੇ ਵਾਲਾ ਟੀਕਾ ਲਾਇਆ ਇਹਨੇ ਜੀ, ਸਮੈਕ ਦਾ ਟੀਕਾ ਭਰ ਕੇ ਲਾਇਆ।
ਪੀ ਲਿਆ ਪਾਣੀ ਮੈਂ।